ਇਹਦੇ ਵਿੱਚ ਐਫਆਈਆਰ ਨੰਬਰ 39 ਥਾਣਾ ਸਿਟੀ ਮੋਗਾਏ ਇੱਕ ਕੇਸ ਰਿਸ਼ਤ ਕੀਤਾ ਗਿਆ ਹੈ। ਇਹਦੇ ਵਿੱਚ ਇੱਕ ਅਕਿਊਜ਼ ਪਰਮਜੀਤ ਸਿੰਘ ਪੁੱਤਰ ਰਸ਼ਵਾਲ ਸਿੰਘ ਹਾਲਾਵਾਦ ਬੁੱਕਣ ਵਾਲਾ ਰੋਡ ਮੋਗਾ ਇਹਨੂੰ ਅਰੈਸਟ ਕੀਤਾ ਗਿਆ ਹੈ। ਇਹਦੇ ਕੋਲੋਂ ਟੋਟਲ 1 ਕੁਇੰਟਲ ਕੋਪੀ ਹਸਕ 5 ਲੱਖ ਰੁਪਏ ਡਰਗ ਮਨੀ ਤੇ ਇੱਕ ਸਵਿਫਟ ਗੱਡੀ ਡਿਜ਼ਾਇਰ ਉਹ ਬਰਾਮਦ ਕੀਤੀ ਗਈ ਹੈ। ਇਹਦੇ ਉੱਤੇ ਪਹਿਲਾਂ ਵੀ ਇੱਕ ਮੁਕਤਵਾ ਦਰਜ ਹੈ 88/20 ਤੇ ਹੁਣ ਅੱਜ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਪੂਰਾ ਸਿਨਮਾ ਹਾਸਿਲ ਕਰਕੇ ਹੋਰ ਡੁੰਗਾਈ ਨਾਲ ਇਹਦੇ ਨਾਲ ਪੁੱਛਗਿਚ ਕੀਤੀ ਜਾਊਗੀ ਕਿ ਇਹਦੇ ਨਾਲ ਹੋਰ ਕਿਹੜੇ-ਕਿਹੜੇ ਬੰਦੇ ਇਸ ਜਿਹੜੇ ਡਰੱਗਸ ਦੇ ਦੰਦੇ ਦੇ ਵਿੱਚ ਇਨਵੋਲ ਨੇ ਸਰ ਅਸੀਂ ਸਰ ਜੈਸੇ ਕਾਫੀ ਹੈਵੀ ਰਾਉਂਡ ਪਕੜੀ ਗਈ ਸਰ ਥੋੜਾ ਚੋਰਾਪੋਸ ਕੇ ਸਾਹਮਣੇ ਦਿਖਾ ਜਾਏ ਤਾਂ ਫਿਰ ਇਸ ਦਾ ਮਤਲਬ ਇਹ ਸਰ ਕਮਰਸ਼ੀਅਲ ਮੈਂ ਸਾਰਾ ਕੰਮ ਹਾਂਜੀ ਇਹ ਕਮਰਸ਼ੀਅਲ ਕੁਆਂਟੀਟੀ ਕੀ ਪੋਪੀ ਹੈ ਸਰ ਸਭ ਇਹ ਪਰਮਜੀਤ ਸਪਲਾਈ ਦੇ ਕੇ ਆ ਰਹੇ ਸੀਗਾ ਜਿਵੇਂ ਡਰੱਗ ਮੰਨੀ ਗਈ ਇਹਦੇ ਤੋਂ ਬਰਾਮਤ ਹੋਈ ਹੈ 5 ਲੱਖ ਰੁਪਈਆ ਇਹ ਸਪਲਾਈ ਦੇ ਕੇ ਆ ਰਹੇ ਸੀਗਾ ਜਦੋਂ ਖੜੇ ਆ ਕੇ ਐਨੇ ਅੰਗੇ ਕਿਥੇ ਜਿਹੜਾ ਸਮਾਨ ਆ ਵੇਚਣਾ ਸੀ ਤੇ ਇਹ ਤੋਂ ਡਰਗ ਮੰਨੀ ਵੀ ਬਰਾਮਦ ਹੋਈ ਹੈ ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਸਰ ਸਰ ਇਹ ਬੇਲ ਤੇ ਚੱਲ ਰਿਹਾ ਸੀ ਹਾਂ ਜੀ ਆ ਬੇਲ ਤੇ ਸਰ ਅਭੀ ਫਿਲਹਾਲ ਪੁਲਿਸ ਦਵਾਰਾ ਸਰ ਕੀ ਕਾਰਵਾਈ ਕੀਤੀ ਜਾ ਰਹੀ ਸਰ ਮੋੜਾ ਅਜੇ ਇਹਨੂੰ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਇਹਦੇ ਨਾਲ ਹੋਰ ਡੰਗਾਈ ਨਾਲ ਪੁੱਛਗਿੱਛ ਕਰਾਂਗੇ ਇਹਦੇ ਫੋਨ ਇਹਦੇ ਸੋਸ਼ਲ ਮੀਡੀਆ ਅਕਾਊਂਟ ਉਹ ਵੀ ਸਾਰੇ ਚੈੱਕ ਕਰਾਂਗੇ ਇਹਦੇ ਬੈਂਕ ਅਕਾਊਂਟਸ ਵੀ ਚੈੱਕ ਕਰਾਂਗੇ ਇਹਦੇ ਨਾਂ ਤੇ ਕੋਈ ਪ੍ਰਾਪਰਟੀ ਜੇ ਇਹਨੇ ਬਣਾਈ ਹੈ ਓਬੀਐਸੀ ਅਟੈਚ ਕਰਕੇ ਕੰਪੀਟੈਂਟ ਅਥਾਰਟੀ ਨੂੰ ਇਹਦਾ ਕੇਸ ਬਣਾ ਕੇ ਭੇਜਾਂਗੇ ਤਾਂ ਕਿ ਇਹ ਡਰੱਗਸ ਦਾ ਜਿਹੜਾ ਪੂਰਾ ਨੈਟਵਰਕ ਹੈ ਉਹਨੂੰ ਬਸਟ ਕੀਤਾ ਜਾ ਸਕੇ ਹੋਰ ਵੀ ਜਿਹੜੇ ਡਰੱਗਸ ਦੇ ਇਹਦੇ ਇਲੀਗਲ ਬਿਜ਼ਨਸ ਦੇ ਵਿੱਚ ਇਨਵੋਲ ਹੈਗੇ ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ ਸਰ ਅੱਜਕੱਲ ਜਿੰਨੇ ਵੀ ਸਰ ਫੜੇ ਜਾ ਰਹੇ ਸਰ ਨਸ਼ਾ ਦੇ ਰਿਚ ਸਰ मोस्टली ਯੂਥ ਫੜੇ ਜਾ ਰਹੇ ਸਰ ਕੋਪਰਟੀ ਵੀ ਅਟੈਚ ਹੋ ਰਹੀਆਂ ਸਰ ਜਿੰਨਾ ਮੈਂ ਕਹੂੰਗਾ ਜੀ ਕਾਫੀ ਸਾਲਾ ਸਮਾਂ ਦੇ ਆ ਉਹ ਸਾਰਾ ਖਤਮ ਹੋ ਜਾਂਦਾ ਸਰ ਇੱਕ ਟੀਮ ਮੈਸੇਜ ਦੇਣਾ ਚਾਹੁੰਗਾ ਯੂਥ ਨੂੰ ਯੂਥ ਨੂੰ ਮੈਸੇਜ ਪੁਲਿਸ ਵੱਲੋਂ ਆਹੀ ਹੈ ਕੀ ਆਪਣਾ ਜਿਹੜਾ ਹੈ ਸਪੋਰਟਸ ਦੇ ਵੱਲ ਪੜਾਈ ਦੇ ਵੱਲ ਧਿਆਨ ਦੇਣ ਜਿਹੜੇ ਸਮਾਜ ਦੇ ਗਲਤ ਅੰਸਰ ਹੈ ਉਹਨਾਂ ਦੀ ਗੱਲਾਂ 'ਚ ਨਾ ਆਏ ਤੇ ਕਿਸੇ ਵੀ ਤਰ੍ਹਾਂ ਦੀ ਜੇ ਕੋਈ ਪ੍ਰੋਬਲਮ ਹੈ ਕੋਈ ਹੈਲਪ ਦੀ ਲੋੜ ਹੈ ਤਾਂ ਪੁਲਿਸ ਨੂੰ ਕੰਟੈਕਟ ਕਰ ਸਕਦੇ ਆ ਅਸੀਂ ਹਮੇਸ਼ਾ ਉਹਨਾਂ ਦੀ ਹੈਲਪ ਕਰਨ ਲਈ ਰੈਡੀ ਹੈਗੇ ਆ ਤੇ ਯੂਥ ਦੇ ਲਈ ਅਸੀਂ ਪਿੱਛੇ ਸਪੋਰਟਸ ਇਵੈਂਟਸ ਵੀ ਕਰਾਈ ਸੀ ਸਾਈਕਲ ਰੈਲੀ ਵੀ ਸਾਡੇ ਵੱਲੋਂ ਕਰਵਾਈ ਗਈ ਸੀ ਇਸ ਤਰ੍ਹਾਂ ਦੀ ਅਵੇਰਨੈਸ ਡਰਾਈ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਉਹਨੂੰ ਕੰਟੀਨਿਊ ਰੱਖਾਂਗੇ ਸਰ ਮੁਗੱਜ ਪੁਲਿਸ ਵੱਲੋਂ ਜਿਹੜੇ ਗੈਂਗਸਟਰ ਹੈ ਜਾਂ ਆਪਣਾ ਨਸ਼ਾ ਤਸਕਰ ਹੈ ਜਿਵੇਂ ਲੁਧਿਆਣੇ ਦੇ ਇੱਕ ਤਲਵੰਡੀ ਦੇ ਵਿੱਚ ਨਸ਼ਾ ਤਸਕਰ ਦੇ ਕਦੇ ਬੁਲਡੋਜ਼ਰ ਚੱਲਿਆ ਕਿ ਕੋਈ ਇਹੋ ਜਿਹੇ ਮੋਗਾ ਜ਼ਿਲ੍ਹੇ ਵਿੱਚ ਵੀ ਹੈਗੇ ਜਿਨ੍ਹਾਂ ਦੇ ਬੁਲਡੋਜ਼ਰ ਚੱਲ ਸਕਦਾ ਹਨ ਵਾਲੇ ਸਮੇਂ 'ਇਹਦੇ ਬਾਰੇ ਮੈਂ ਹਜੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਇਹਦੇ ਵਿੱਚ ਐਫਆਈਆਰ ਨੰਬਰ 39 ਥਾਣਾ ਸਿਟੀ ਮੋਗਾਏ ਇੱਕ ਕੇਸ ਰਿਸ਼ਤ ਕੀਤਾ ਗਿਆ ਹੈ। ਇਹਦੇ ਵਿੱਚ ਇੱਕ ਅਕਿਊਜ਼ ਪਰਮਜੀਤ ਸਿੰਘ ਪੁੱਤਰ ਰਸ਼ਵਾਲ ਸਿੰਘ ਹਾਲਾਵਾਦ ਬੁੱਕਣ ਵਾਲਾ ਰੋਡ ਮੋਗਾ ਇਹਨੂੰ ਅਰੈਸਟ ਕੀਤਾ ਗਿਆ ਹੈ। ਇਹਦੇ ਕੋਲੋਂ ਟੋਟਲ 1 ਕੁਇੰਟਲ ਕੋਪੀ ਹਸਕ 5 ਲੱਖ ਰੁਪਏ ਡਰਗ ਮਨੀ ਤੇ ਇੱਕ ਸਵਿਫਟ ਗੱਡੀ ਡਿਜ਼ਾਇਰ ਉਹ ਬਰਾਮਦ ਕੀਤੀ ਗਈ ਹੈ। ਇਹਦੇ ਉੱਤੇ ਪਹਿਲਾਂ ਵੀ ਇੱਕ ਮੁਕਤਵਾ ਦਰਜ ਹੈ 88/20 ਤੇ ਹੁਣ ਅੱਜ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਤੇ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਦੁਗਾਈ ਨਾਲ ਇਹਦੇ ਨਾਲ ਪੁੱਛਗਿੱਛ ਕੀਤੀ ਜਾਊਗੀ ਕਿ ਇਹਦੇ ਨਾਲ ਹੋਰ ਕਿਹੜੇ-ਕਿਹੜੇ ਬੰਦੇ ਇਸ ਜਿਹੜੇ ਡਰੱਗਸ ਦੇ ਦੰਦੇ ਦੇ ਵਿੱਚ ਇਨਵੋਲ ਨੇ। ਸਰ ਅਸੀਂ ਸਰ ਜੈਸੇ ਕਾਫੀ ਹੈਵੀ ਬਰਾਉਂਡ ਫੜਕੀ ਗਈ ਹੈ ਸਰ ਟੋਡਾ ਪੂਰਾ ਪੂਸ ਕੇ ਸਾਹਮਣੇ ਦਿਖਾ ਜਾਵੇ। ਤੋ ਸਰ ਇਸ ਦਾ ਮਤਲਬ ਇਹ ਸਰ ਕਮਰਸ਼ੀਅਲ ਮੇ ਸਾਰਾ ਕੰਮ ਹਾਂਜੀ ਇਹ ਕਮਰਸ਼ੀਅਲ ਕੁਆਂਟੀਟੀ ਕੀ ਪੋਪੀ ਹੈ ਸਰ ਸਰ ਇਹ ਪਰਮਜੀਤ ਸਪਲਾਈ ਦੇ ਕੇ ਆ ਰਿਹਾ ਸੀਗਾ ਜਿਵੇਂ ਡਰਗ ਮੰਨੀ ਵੀ ਇਹਦੇ ਤੋਂ ਬਰਾਮਦ ਹੋਈ ਹੈ 5 ਲੱਖ ਰੁਪਈਆ ਇਹ ਸਪਲਾਈ ਦੇ ਕੇ ਆ ਰਿਹਾ ਸੀਗਾ ਜਦੋਂ ਇਹ ਫੜੇ ਗਿਆ ਐਨੇ ਅੰਗੇ ਕਿੱਥੇ ਹੀ ਇਹ ਜਿਹੜਾ ਸਮਾਨ ਆ ਵੇਚਣਾ ਸੀ ਤੇ ਇਹਦੇ ਤੋਂ ਡਰਗ ਮੰਨੀ ਵੀ ਬਰਾਮਦ ਹੋਈ ਹੈ ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਸਰ ਸਰ ਬੇਲ ਤੇ ਚੱਲ ਰਿਹਾ ਸੀ ਹਾਂਜੀ ਆ ਬੇਲ ਤੇ ਸਰ ਅਭੀ ਫਿਲਹਾਲ ਪੁਲਿਸ ਵੱਲੋਂ ਸਰ ਕੀ ਕਾਰਵਾਈ ਕੀਤੀ ਜਾ ਰਹੀ ਸ ਹੈ ਹੁਣ ਅੱਜ ਇਹਨੂੰ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਇਹਦੇ ਨਾਲ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਇਹਦੇ ਫੋਨ ਇਹਦੇ ਸੋਸ਼ਲ ਮੀਡੀਆ ਅਕਾਊਂਟ ਉਹ ਵੀ ਸਾਰੇ ਚੈੱਕ ਕਰਾਂਗੇ ਇਹਦੇ ਬੈਂਕ ਅਕਾਊਂਟਸ ਵੀ ਚੈੱਕ ਕਰਾਂਗੇ ਇਹਦੇ ਨਾਂ ਤੇ ਕੋਈ ਪ੍ਰਾਪਰਟੀ ਜੇ ਇਹਨੇ ਬਣਾਈ ਹੈ ਉਹ ਵੀ ਅਸੀਂ ਅਟੈਚ ਕਰਕੇ ਕੰਪੀਟੈਂਟ ਅਥਾਰਟੀ ਨੂੰ ਇਹਦਾ ਕੇਸ ਬਣਾ ਕੇ ਭੇਜਾਂਗੇ ਤਾਂ ਕਿ ਇਹ ਡਰੱਗਸ ਦਾ ਜਿਹੜਾ ਪੂਰਾ ਨੈਟਵਰਕ ਹੈ ਉਹਨੂੰ ਬਸਟ ਕੀਤਾ ਜਾ ਸਕੇ ਹੋਰ ਵੀ ਜਿਹੜੇ ਡਰੱਗਸ ਦੇ ਇਹਦੇ ਇਲੀਗਲ ਬਿਜ਼ਨਸ ਦੇ ਵਿੱਚ ਇਨਵੋਲ ਹੈਗੇ ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ ਸਰ ਅੱਜਕੱਲ ਜਿੰਨੇ ਵੀ ਸਰ ਫੜੇ ਜਾ ਰਹੇ ਸਰ ਨਸ਼ੇ ਦੇ ਸਰ ਪ੍ਰੋਪਰਟੀ ਡਿਟੈਚ ਹੋ ਰਹੀਆਂ ਸਰ ਜਿੰਨਾ ਮੈਂ ਕਹੂੰਗਾ ਜੀ ਕਾਫੀ ਸਾਲਾਤ ਕਮਾਉਂਦੇ ਆ ਉਹ ਸਾਲਾ ਖਤਮ ਹੋ ਜਾਂਦਾ ਸਰ ਇੱਕ ਮੈਸੇਜ ਦੇਣਾ ਚਾਹੁੰਗਾ ਯੂਥ ਨੂੰ ਯੂਥ ਨੂੰ ਮੈਸੇਜ ਪੁਲਿਸ ਵੱਲੋਂ ਆਹੀ ਹੈ ਕਿ ਆਪਣਾ ਜਿਹੜਾ ਹੈ ਸਪੋਰਟਸ ਦੇ ਵੱਲ ਪੜਾਈ ਦੇ ਵੱਲ ਧਿਆਨ ਦੇਣ ਜਿਹੜੇ ਸਮਾਜ ਦੇ ਗਲਤ ਅੰਸਰ ਹੈ ਉਹਨਾਂ ਦੀ ਗੱਲਾਂ 'ਚ ਨਾ ਆਏ ਤੇ ਕਿਸੇ ਵੀ ਤਰ੍ਹਾਂ ਦੀ ਜੇ ਕੋਈ ਪ੍ਰੋਬਲਮ ਹੈ ਕੋਈ ਹੈਲਪ ਦੀ ਲੋੜ ਹੈ ਤਾਂ ਪੁਲਿਸ ਨੂੰ ਕੰਟੈਕਟ ਕਰ ਸਕਦੇ ਆ ਅਸੀਂ ਹਮੇਸ਼ਾ ਉਹਨਾਂ ਦੀ ਹੈਲਪ ਕਰਨ ਲਈ ਰੈਡੀ ਹੈਗੇ ਆਂ ਤੇ ਯੂਥ ਦੇ ਲਈ ਅਸੀਂ ਪਿੱਛੇ ਸਪੋਰਟਸ ਇਵੈਂਟਸ ਵੀ ਕਰਾਈ ਸੀ ਸਾਈਕਲ ਰੈਲੀ ਵੀ ਸਾਡੇ ਵੱਲੋਂ ਕਰਵਾਈ ਗਈ ਸੀ ਇਸ ਤਰ੍ਹਾਂ ਦੀ ਅਵੇਰਨੈਸ ਡਰਾਈ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਉਹਨੂੰ ਕੰਟੀਨਿਊ ਰੱਖਾਂਗੇ ਸਰ ਮੋਗਜ ਪੁਲਿਸ ਵੱਲੋਂ ਜਿਹੜੇ ਗੈਂਗਸਟਰ ਹੈ ਜਾਂ ਆਪਣਾ ਨਸ਼ਾ ਤਸਕਰ ਹੈ ਜਿਵੇਂ ਲੋਦੇ ਆੜੇ ਦੇ ਇੱਕ ਤਲਵੰਡੀ ਦੇ ਵਿੱਚ ਨਸ਼ਾ ਤਸਕਰ ਦੇ ਇੱਕ ਕਦੇ ਬਲਡوزر ਚੱਲਿਆ ਕਿ ਕੋਈ ਐਵੇਂ ਦੇ ਮੋਗਜਲੇ ਵਿੱਚ ਵੀ ਹੈਗੇ ਜਿਨ੍ਹਾਂ ਦੇ ਬਲਡوزر ਚੱਲ ਸਕਦਾ ਆਉਣ ਵਾਲੇ ਸਮੇਂ 'ਚ ਐ ਦੇ ਬਾਰੇ ਵਿੱਚ ਅਜੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ